ਦੇਖ ਸਕਦੇ ਤੁਸੀਂ ਇਸ ਟਾਈਮ ਅੰਮ੍ਰਿਤਸਰ ਔਰ ਇਹਦੇ ਲਾਗੇ ਕਸਬਾ ਕੱਥੂ ਨੰਗਲ ਆ, ਉਹਦੇ ਕੋਲ ਇਹ ਸੈਲੋ ਗੋਦਾਮ ਹੈ ਜੀ, ਜਿਹੜਾ ਕਾਰਪੋਰੇਟ ਘਰਾਣਿਆਂ ਦਾ ਬਣਿਆ ਹੋਇਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਟਰੈਕਟਰ ਜਿਹੜੇ ਆ ਉਹ ਅੱਜ 26 ਜਨਵਰੀ ਦੇ ਸਾਡੇ ਐਕਸ਼ਨ ਵਾਸਤੇ ਸਾਹਮਣੇ ਜਿਹੜੇ ਆ ਉਹਦੇ ਖੜ੍ਹੇ ਹੋਏ ਆ ਔਰ ਸੁਨੇਹਾ ਦੇ ਰਹੇ ਆ ਦੇਸ਼ ਦੀ ਸਰਕਾਰ ਨੂੰ ਕਿ ਆਮ ਲੋਕਾਂ ਦਾ ਜੋ ਦੇਸ਼ ਆ ਇਹ, ਸੋ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਜਿਹੜਾ ਇਹਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੇਸ਼ ਦੇ ਲੋਕ ਇਹ ਕੋਸ਼ਿਸ਼ਾਂ ਜਿਹੜੀਆਂ ਵਾ ਸਫਲ ਨਹੀਂ ਹੋਣ ਦੇਣਗੇ।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਵੱਲੋਂ ਦੇਸ਼ ਵਿਆਪੀ ਟਰੈਕਟਰ ਦੇ ਵਿੱਚ ਅੱਜ ਪ੍ਰੋਗਰਾਮ ਕਰਨੇ ਮਾਰਚ ਦੇ ਵਿੱਚ, ਜਿੱਥੇ ਪੰਜਾਬ ਦੇ ਜਿੰਨੇ ਵੀ ਕਾਰਪੋਰੇਟ ਦੇ ਸਾਈਲੋਜ਼ ਨੇ, ਇਹ ਤੋਂ ਅਗਾਂਹ ਪੰਜਾਬ ਦੇ ਵਿੱਚ ਜਿੰਨੇ ਵੀ ਵੱਡੇ ਮਾਲਸ ਨੇ, ਭਾਜਪਾ ਦੇ ਦਫ਼ਤਰ ਤੇ ਘਰ ਨੇ, ਜਿੱਥੇ ਕੁਛ ਨਹੀਂ ਹੈਗਾ ਉੱਥੇ ਟੋਲ ਪਲਾਜ਼ਾ। ਅੱਜ ਅਸੀਂ ਸੈਲੋ ਗੋਦਾਮ ਜਿਹੜਾ ਮੇਰੇ ਪਿੱਛੇ ਆ, ਇਹ ਅੰਬਾਨੀ ਅਡਾਨੀ ਹੁਣਾਂ ਦਾ ਸੈਲੋ ਗੋਦਾਮ ਹੈ ਬਾਈ, ਕੱਥੂ ਨੰਗਲ ਅੰਮ੍ਰਿਤਸਰ 'ਚ। ਇਹਦੇ ਵਿੱਚ ਪੰਜਾਬ ਵਾਲੇ ਵੀ ਹਿੱਸੇ ਆ, ਅਗਾਂਹ ਕਿਤੇ ਲੈ ਕੇ ਜਾਣਕਾਰੀ ਤੁਹਾਨੂੰ ਦੱਸ ਦਾਂਗੇ। ਇੱਥੇ ਹੀ FCI ਦਾ ਅਦਾਰਾ ਤੋੜ ਕੇ ਇਹਦੇ ਵਿੱਚ ਮਾਲ ਸਟੋਰ ਹੋਣਾ। ਜਦੋਂ ਇੱਥੇ ਤੁਹਾਡੇ ਅਨਾਜ ਸਟੋਰ ਹੋ ਗਿਆ, ਫਿਰ ਮਹਿੰਗਾ ਅਨਾਜ ਤੁਹਾਨੂੰ ਵੇਚਿਆ ਕਰਨਾ। ਇਹਦੋਂ ਗਾਹਾਂ ਜਿਹੜਾ ਸਾਡਾ ਮੰਗ ਆ ਵੀ MSP legal guarantee ਕਾਨੂੰਨ ਬਣੇ, ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਲਾਗੂ ਹੋ। ਜਿਹੜਾ ਅੱਜ ਭਾਰਤ ਸਰਕਾਰ ਵੱਖ-ਵੱਖ ਥਾਵਾਂ ਤੇ ਝੰਡਾ ਦੇਸ਼ ਦਾ ਫਹਿਰਾ ਰਹੀ ਆ ਔਰ ਕਹਿ ਰਹੀ ਆ ਵੀ 76ਵਾਂ ਗਣਤੰਤਰਤਾ ਦਿਵਸ ਆ, ਅੱਜ ਦੇ ਦਿਨ ਹੀ ਕਹਿੰਦੇ ਸੀ ਸੰਵਿਧਾਨ ਲਾਗੂ ਹੋਇਆ, ਪਰ ਸਾਡੇ ਨਾਲ ਵਿਤਕਰਾ ਨਹੀਂ। ਜੇ ਵਾਕਿਆ ਸੰਵਿਧਾਨ ਸਾਡੇ ਹੱਕ 'ਚ ਭੁਗਤਦਾ, ਸਾਨੂੰ ਲਖੀਮਪੁਰ ਖੀਰੀ ਦਾ ਇਨਸਾਫ ਮਿਲਣਾ ਚਾਹੀਦਾ ਹੈ। ਸਾਬਕਾ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਮੁੰਡੇ ਨੇ ਸਿੱਧੀਆਂ ਗੱਡੀਆਂ ਚੜ੍ਹਾਈਆਂ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰੀ ਗਈ। ਸੰਵਿਧਾਨ ਉਧਰ ਦੇ ਕਾਤਲਾਂ ਨੂੰ ਫੜਦਾ ਨਹੀਂ ਹੈਗਾ। ਤੋ ਅੱਜ ਵੀ ਦੇਸ਼ ਦਾ 80 ਕਰੋੜ ਕਿਸਾਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਵੀ ਸਾਡੀ ਆਵਾਜ਼ ਦਾ ਸਨਮਾਨ ਕੀਤਾ ਜਾਵੇ। ਤੋ ਇਸ ਕਰਕੇ ਆਪਣੀਆਂ ਮੰਗਾਂ ਮਨਾਉਣ ਲਈ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਹੈ ਵੀ ਟਰੈਕਟਰ ਲੈ ਕੇ ਸੜਕਾਂ ਤੇ ਆਓ। ਧੰਨਵਾਦ।
ਪਿੱਛੇ ਨੂੰ ਆਪਣੇ ਨੂੰ ਕੱਥੂ ਨੰਗਲ ਵੱਲ ਨੂੰ ਲਾਈ ਜਾਓ।
ਜਿੱਥੇ ਵੀ ਟਰਾਲੀ ਟਰੈਕਟਰ ਨਾ ਲਿਆਓ, ਜਿੱਥੇ ਖਿਲਾਰਨ ਨੂੰ ਕਿਹਾ ਜਾਂਦਾ ਉੱਥੇ ਖਿਲਾਰੋ, ਇੱਥੇ ਲਿਆਓ। ਤੇ ਜਿੰਨੀ ਕੁ ਰੇਸ ਚਾਹੀਦੀ, ਇੰਨੀ ਬੜੀ ਆ। ਚੱਲ ਚੱਲਦੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸੈਲੋ ਵਿਖਾਲਣਾ, ਜਿਹੜੇ ਸੈਲੋ ਨੇ ਕੱਲ੍ਹ ਨੂੰ ਤੁਹਾਡੀਆਂ ਟਰਾਲੀਆਂ ਨੂੰ ਘਲਾਉਣੀਆਂ ਵਾ ਸਰਕਾਰ ਨੇ। ਆੜ੍ਹਤੀਆਂ ਤੇ ਦਬਾਅ ਪਾ ਗਿਆ, ਆੜ੍ਹਤੀਆਂ ਨੇ ਵੀ ਇੱਧਰ ਘਲਾਉਣੀਆਂ ਨੇ। ਜੇ ਅੜ ਕੇ ਰਹੇ।